ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਆਹ ਤੁਸੀਂ ਜੋ ਢੱਠਾ ਦੇਖ ਰਹੇ ਹੋ, ਇਹ ਸੁਨਾਮ ਸ਼ਹਿਰ ਸ਼ਹੀਦ ਊਧਮ ਸਿੰਘ ਵਾਲਾ ਵਿਖੇ ਹੈ ਜੀ। ਤੁਸੀਂ ਇਹਦੇ ਹਾਲਾਤ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ। ਇਹਦਾ ਵਿਚਾਰੇ ਦਾ ਪ੍ਰਾਈਵੇਟ ਪਾਰਟਸ ਹੈ ਜਿਹੜਾ, ਉਹ ਘਸਦਾ ਹੈ ਤੇ ਉੱਪਰ ਇਹਦਾ ਪੈਰ ਵੀ ਟਿਕ ਜਾਂਦਾ। ਪੈਰ ਟਿਕਣ ਕਾਰਨ ਬਹੁਤ ਜ਼ਿਆਦਾ ਨਾ ਜਾਣੀ ਦਰਦ ਵੀ ਵਿਚਾਰੇ ਨੂੰ ਹੁੰਦਾ ਹੋਊਗਾ ਤੇ ਜਿਹੜਾ ਦੁੱਖ ਇਹ ਇਸ ਤਰ੍ਹਾਂ ਭਰ ਰਿਹਾ ਹੈ, ਬਹੁਤ ਵਾਰ ਇਹਦੇ ਕੀੜੇ ਵੀ ਪੈ ਚੁੱਕੇ ਨੇ ਇਸ ਜਗ੍ਹਾ ਤੇ, ਕਿਉਂਕਿ ਜਦ ਤੁਰਦਾ ਤਾਂ ਉਦੋਂ ਜ਼ਖਮ ਵਗੈਰਾ ਹੋ ਜਾਂਦਾ ਹੈ। ਉਹਦੇ ਕਾਰਨ ਇਹਨੂੰ ਬਹੁਤ ਜ਼ਿਆਦਾ ਬੈਠਣ ਉੱਠਣ ਦੇ ਵਿੱਚ, ਤੁਰਨ ਦੇ ਵਿੱਚ ਬਹੁਤ ਤਕਲੀਫ ਹੈ। ਮੈਂ ਜੋ ਵੀ ਸੰਸਥਾਵਾਂ ਸੁਣਦੀਆਂ ਨੇ, ਮੈਂ ਉਹਨਾਂ ਅੱਗੇ ਬੇਨਤੀ ਕਰਦਾ ਵੀ ਆਪਾਂ ਰਲ ਮਿਲ ਕੇ ਅਸੀਂ ਵੀ ਕੁਛ ਕਰੀਏ ਤੇ ਤੁਸੀਂ ਵੀ ਕਰੋ, ਸਾਡੇ ਨਾਲ ਖੜੋ, ਤਾਂ ਆਪਾਂ ਇਸ ਜਾਨਵਰ ਦਾ ਕੋਈ ਹੱਲ ਕਰ ਸਕੀਏ, ਤਾਂ ਕਿ ਇਹ ਕੋਈ ਗਾਹਾਂ ਦੁੱਖ ਨਾ ਭੋਗ ਸਕੇ। ਕਿਰਪਾ ਕਰਕੇ ਮੇਰੀ ਬੇਨਤੀ ਹੈ ਵੀ ਪਲੀਜ਼ ਜਿਹੜੇ ਵੀ ਸੱਜਣ ਸੁਣਦੇ ਨੇ, ਉਹ ਜ਼ਰੂਰ ਪਹੁੰਚ ਕਰਨ ਜੀ। ਜ਼ਰੂਰ ਆਪਾਂ ਇਸ ਇੱਕ ਗਊ ਦੇ ਜਾਏ ਦੀ ਮਦਦ ਕਰ ਸਕੀਏ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।